ਪਹਿਲੀ ਵਾਰੀ ਸੈਂਟਰਲ ਹਲਕੇ ਚ ਆਏ ਹਾਂ ਔਰ ਅਸੀਂ ਧੰਨਵਾਦੀ ਜਿਹੜਾ ਪ੍ਰੋਗਰਾਮ ਆ ਉਹ ਸ਼ੁਰੂ ਕੀਤਾ ਹੈ, ਯਾਨੀ ਕਿ ਲੋਕਾਂ ਦਾ ਸ਼ੁਕਰਾਨਾ। ਔਰ ਮੈਂ ਅੱਜ ਸੈਂਟਰਲ ਇਲਾਕੇ 'ਚ ਡਾਬਰ ਸਾਹਿਬ ਦੇ ਜਿਹੜੇ ਸਾਡੇ ਸਾਰੇ ਮੇਨ ਵਰਕਰਸ ਆ ਸਨ, ਉਹਨਾਂ ਦਾ ਧੰਨਵਾਦ ਕੀਤਾ ਹੈ। ਆਉਣ ਵਾਲੇ ਸਮੇਂ 'ਚ ਅਸੀਂ ਵਾਰਡ ਵਾਈਜ਼ ਜਾ ਕੇ ਜਿਨ੍ਹਾਂ ਲੋਕਾਂ ਨੇ ਸਾਨੂੰ ਬਹੁਤ ਪਿਆਰ ਤੇ ਸਤਿਕਾਰ ਦਿੱਤਾ ਹੈ, ਉਹਨਾਂ ਲੋਕਾਂ ਦਾ ਧੰਨਵਾਦ ਕਰਾਂਗੇ ਔਰ ਜਿਨ੍ਹਾਂ ਲੋਕਾਂ ਨੇ ਨਹੀਂ ਵੀ ਵੋਟਾਂ ਪਾਈਆਂ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਮੈਂ ਮੈਂਬਰ ਆਫ ਪਾਰਲੀਮੈਂਟ ਪੂਰੇ ਲੁਧਿਆਣੇ ਦਾ ਹਾਂ, ਪੂਰੇ ਪੰਜਾਬ ਦਾ ਹਾਂ, ਨਾ ਕਿ ਕੇਵਲ ਕਿਸੇ ਵਿਅਕਤੀ ਵਿਸ਼ੇਸ਼ ਦਾ। ਸੋ ਅੱਜ ਪਹਿਲੀ ਪਲੇਠੀ ਜਿਹੜੀ ਧੰਨਵਾਦੀ ਦੌਰਾ ਹੈ, ਉਹ ਅਸੀਂ ਅੱਜ ਕਰਨ ਵਾਸਤੇ ਆਏ ਹਾਂ ਔਰ ਹੌਲੀ ਹੌਲੀ ਅੱਜ ਜਲੰਧਰ ਬਾਈ ਇਲੈਕਸ਼ਨ ਤੋਂ ਬਾਅਦ ਅਸੀਂ ਪੂਰੇ ਲੁਧਿਆਣੇ ਦਾ ਵਾਰਡ ਵਾਈਜ਼ ਜਾ ਕੇ ਡਾਬਰ ਸਾਹਿਬ ਹੁਰਾਂ ਦੇ ਨਾਲ ਅਸੀਂ ਧੰਨਵਾਦੀ ਦੌਰਾ ਕਰਾਂਗੇ। ਸੋ ਇਸ ਕਰਕੇ ਅੱਜ ਮੈਂ ਸੈਂਟਰਲ ਇਸ ਇਲਾਕੇ 'ਚ ਆਇਆ। ਕੌਣ ਕਹਿ ਰਿਹਾ ਸੀ? ਸੁਣੋ ਜਨਾਬ, ਬਹੁਤ ਸਾਰੀਆਂ ਹੋਰ ਗੱਲਾਂ ਦੇਸ਼ ਦੀਆਂ ਕਰਨ ਵਾਲੀਆਂ। ਇਹ ਪਰਿਵਾਰਕ ਇੱਕ ਗੱਲ ਹੈ, ਕਿਸੇ ਵਿਅਕਤੀ ਵਿਸ਼ੇਸ਼ ਨੇ ਕੋਈ ਗੱਲ ਕਹੀ ਹੈ, ਮੈਨੂੰ ਨਹੀਂ ਲੱਗਦਾ ਕਿ ਇਹ ਕੋਈ ਬਹੁਤ ਵੱਡਾ ਇਸ਼ੂ ਹੈ ਜਿਹਦੇ ਤੇ ਰਾਜਾ ਵੜਿੰਗ ਕੋਈ ਆਪਣੀ ਟਿੱਪਣੀ ਦੇਵੇ। ਦੇਖੋ, ਭਗਵਾਨ ਰਾਮ ਜੀ ਦੀ ਫੋਟੋ ਲਾ ਕੇ ਝੰਡੇ ਦੀ ਭਗਵਾਨ ਰਾਮ ਜੀ ਨੂੰ ਇਸਤੇਮਾਲ ਕਰਨ ਦੀ ਕੋਸ਼ਿਸ਼ ਹੋਈ ਔਰ ਦੋ ਦਿਨ ਪਹਿਲਾਂ ਇਲੈਕਸ਼ਨਾਂ ਤੋਂ ਜਿਹੜੇ ਝੰਡੇ ਲਾਏ ਸਨ, ਉਹ ਮੈਂ ਕੂੜੇ ਦੇ ਢੇਰਾਂ ਦੇ ਵਿੱਚੋਂ ਦੋ ਤਿੰਨ ਥਾਵਾਂ ਤੋਂ ਮੈਂ ਚੱਕਣ ਦੀ ਕੋਸ਼ਿਸ਼ ਕੀਤੀ। ਉਹਦਾ ਕਾਰਨ ਸੀ, ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਭਗਵਾਨ ਜੀ ਦੀ, ਰਾਮ ਜੀ ਦੀ ਉਹ ਬੇਅਦਬੀ ਹੋਈ ਹੈ। ਇਸ ਤਰ੍ਹਾਂ ਝੰਡੇ ਤੇ ਫੋਟੋ ਲਾ ਕੇ ਫਿਰ ਉਹ ਕੂੜੇ ਚੋਂ ਮਿਲੇ, ਤਾਂ ਮੈਂ ਸਮਝਦਾ ਕਿ ਇਸ ਨਾਲ ਸਾਡੇ ਭਗਵਾਨ ਦੀ ਬੇਅਦਬੀ ਹੁੰਦੀ ਹੈ। ਇਹ ਨਹੀਂ ਕਰਨਾ ਚਾਹੀਦਾ ਕੇਵਲ ਕੁਰਸੀ ਹਥਿਆਉਣ ਦੇ ਪਿੱਛੇ। ਔਰ ਅਯੋਧਿਆ ਦੇ ਵਿੱਚ ਚੁਣਾਵ ਹਾਰ ਜਾਣਾ, ਜਿੱਥੇ ਰਾਮ ਜੀ ਦਾ ਮੰਦਿਰ ਬਣਿਆ, ਮੈਂ ਸਮਝਦਾ ਕਿ ਇਹ ਰਾਮ ਭਗਵਾਨ ਜੀ, ਸਾਡੇ ਭਗਵਾਨ ਰਾਮ ਨੇ ਸੁਨੇਹਾ ਦਿੱਤਾ ਹੈ ਸਮੂਹ ਦੇਸ਼ ਵਾਸੀਆਂ ਨੂੰ ਕਿ ਰਾਮ ਜੀ ਕਿਸੇ ਵਿਅਕਤੀ ਵਿਸ਼ੇਸ਼ ਦੇ ਨਹੀਂ ਹੈ, ਰਾਮ ਜੀ ਕਿਸੇ ਪਾਰਟੀ ਦੇ ਨਹੀਂ ਹੈ। ਇਸ ਕਰਕੇ ਅਯੋਧਿਆ ਦੇ ਵਿੱਚ ਕਾਂਗਰਸ ਪਾਰਟੀ ਦਾ ਪਰਚਮ ਲਹਿਰਾਇਆ, ਝੰਡਾ ਲਹਿਰਾਇਆ। ਸੋ ਇਸ ਤੋਂ ਵੱਡੇ ਸੰਕੇਤ ਨਹੀਂ ਹੋ ਸਕਦੇ। ਮੈਂ ਸਮੂਹ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਸਾਡਾ ਭਾਈਚਾਰਾ ਹੈ, ਜਿਹੜੀ ਭਾਈਚਾਰਕ ਸਾਂਝ ਹੈ, ਬਹੁਤ ਮਾੜੇ ਹਾਲਾਤ ਪੰਜਾਬ ਦੇ ਅੰਦਰ ਰਹੇ, ਲੇਕਿਨ ਪੰਜਾਬ ਦੇ ਲੋਕਾਂ ਨੇ ਆਪਦੀ ਭਾਈਚਾਰਕ ਸਾਂਝ ਨਹੀਂ ਟੁੱਟਣ ਦਿੱਤੀ। ਲੇਕਿਨ ਅੱਜ ਦੀਆਂ ਪਾਰਟੀਆਂ ਸਾਡੇ ਭਾਈਚਾਰੇ ਨੂੰ ਤੋੜਨਾ ਚਾਹੁੰਦੀਆਂ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਜੋ ਹੋ ਗਿਆ, ਬੀਤ ਗਿਆ, ਉਹਨੂੰ ਭੁੱਲ ਜਾਣਾ ਚਾਹੀਦਾ ਹੈ, ਲੇਕਿਨ ਸਾਨੂੰ ਆਪਸ ਵਿੱਚ ਉਹੀ ਪਿਆਰ ਜਿਹੜਾ ਅਸੀਂ ਇੱਕ ਦੂਜੇ ਦਾ ਸਦੀਆਂ ਤੋਂ ਕਰਦੇ ਆਉਣੇ ਆ, ਸਨਮਾਨ ਕਰਦੇ ਆਉਣੇ ਆ, ਸਾਨੂੰ ਉਹ ਭਾਵਨਾ ਰੱਖ ਕੇ ਸਾਡੇ ਪੰਜਾਬ ਨੂੰ ਔਰ ਸਾਡੇ ਦੇਸ਼ ਨੂੰ ਇਕੱਠਾ ਰੱਖਣਾ ਚਾਹੀਦਾ।
ਜੈ ਹਿੰਦ।
ਚਲੋ, ਪਰਮਾਤਮਾ ਮੇਰੇ ਵਿਰੋਧੀਆਂ ਨੂੰ ਚੜ੍ਹਦੀ ਕਲਾ ਬਖਸ਼ੇ, ਕਿਉਂਕਿ ਵਿਰੋਧੀ ਨੂੰ ਚੜ੍ਹਦੀ ਕਲਾ ਅਗਰ ਬਖਸ਼ੇਗਾ ਤਾਂ ਫੇਰ ਹੀ ਮੈਂ ਉਹਨਾਂ ਦਾ ਮੁਕਾਬਲਾ ਕਰ ਸਕਾਂਗਾ। ਸੋ ਸੱਚੇ ਪਾਤਸ਼ਾਹ ਵਿਰੋਧੀਆਂ ਨੂੰ ਚੜ੍ਹਦੀ ਕਲਾ ਬਖਸ਼ੇ। ਔਰ ਸਾਡੇ ਗੁਰੂ ਨੇ ਕਿਹਾ ਕਿ ਹਮੇਸ਼ਾ ਸਰਬੱਤ ਦੇ ਭਲੇ ਦੀ ਗੱਲ ਕਰਨੀ ਹੈ, ਸਾਰਿਆਂ ਦੀ ਚੜ੍ਹਦੀ ਕਲਾ ਹੋਵੇ। ਸੋ ਆਪੇ ਸੱਚੇ ਪਾਤਸ਼ਾਹ ਆਉਣ ਵਾਲੇ ਸਮੇਂ 'ਚ ਕਿਰਪਾ ਕਰੇਗਾ।
ਵਾਰਡ ਬਾਈ ਵਾਰਡ ਬਾਈ ਵਾਰੀ ਵਾਰੀ ਸਿਰ ਜਾਓਗੇ ਜੀ, ਜਿਵੇਂ ਤੁਸੀਂ ਉਹ ਦੱਸਿਆ ਗਿਆ?
ਹੰਡਰਡ ਪਰਸੈਂਟ ਯਾਰ, ਇੱਕ ਵਾਰੀ ਨਹੀਂ ਜਾਊਂਗਾ, ਕਈ ਵਾਰ ਵਾਰਡ ਵਾਈਜ਼ ਜਾਊਂਗਾ, ਇੱਕ ਵਾਰੀ ਨਹੀਂ ਜਾਊਂਗਾ, ਹਰ ਵਰਕਰ ਦੇ ਘਰ ਜਾਊਂਗਾ, ਹਰ ਵਿਅਕਤੀ ਨਾਲ ਮਿਲਾਂਗਾ।
ਇੱਕ ਤੁਸੀਂ ਫੋਨ ਦੀ ਗੱਲ ਕੀਤੀ ਹੈ ਵੀ ਪੰਜਾਹ ਪੰਜਾਹ ਬੰਦਿਆਂ ਦੇ ਹਰੇਕ ਏਰੀਏ
ਕਾਰੀ 'ਚ ਚਾਰੇ ਜ਼ੋਨਾਂ 'ਚ ਕੋਈ ਦਫ਼ਤਰ ਨਹੀਂ ਹੁੰਦਾ। ਮੈਨੂੰ ਇਹ ਨਹੀਂ ਪਤਾ ਵੀ ਚਾਰ ਜ਼ੋਨ ਕਿਹੜੇ ਆ, ਤੁਸੀਂ ਕਹਤੇ ਨਹੀਂ।
ਰਾਜਾ ਜੀ,
ਚਾਰ ਜ਼ੋਨ ਕਿਵੇਂ ਬਣਾਤੇ ਤੁਸੀਂ? ਆਪਣੀ ਮਰਜ਼ੀ ਨਾਲ ਹੀ ਕੋਈ ਜ਼ੋਨ ਬਣਾ ਦਿੰਦਾ ਹੈ। ਇੱਕ ਦਫ਼ਤਰ ਜ਼ਰੂਰ ਖੋਲਾਂਗੇ ਜਿੱਥੇ ਲੋਕਾਂ ਨੂੰ ਪਤਾ ਹੋਏਗਾ, ਕਿਉਂਕਿ ਸਾਡੇ ਕੰਟੈਸਟਡ ਕੈਂਡੀਡੇਟ ਦੇ ਵੀ ਦਫ਼ਤਰ ਹੈ, ਕੌਂਸਲਰਾਂ ਦਾ ਵੀ ਦਫ਼ਤਰ ਹੈ। ਪਹਿਲਾਂ ਲੋਕ ਉਹਨਾਂ ਕੋਲੇ ਜਾਣਗੇ। ਜਿੱਥੇ ਕੋਈ ਵੱਡਾ ਕੰਮ ਹੋਏਗਾ, ਦਿੱਕਤ ਆਉਂਦੀ, ਪਰੇਸ਼ਾਨੀ ਹੋਏਗੀ, ਤਾਂ ਉੱਥੇ ਇੱਕ ਮੈਂਬਰ ਆਫ ਪਾਰਲੀਮੈਂਟ ਦਾ ਵੀ ਦਫ਼ਤਰ ਹੋਊਗਾ, ਤਾਂ ਜੋ ਲੋਕ ਆਪਦੀ ਸਿੱਧੀ ਗੱਲ ਅਗਰ ਕੋਈ ਵੱਡੀ ਦਿੱਕਤ ਆ ਗਈ ਮੈਨੂੰ ਪਹੁੰਚਾ ਸਕਦੇ ਹੋਣ। ਜ਼ਰੂਰ ਖੋਲਾਂਗੇ।
ਜੀ ਰਾਜਾ ਜੀ, ਤੁਸੀਂ ਮਾਈਕ ਨੰਬਰ ਲਈ ਕਿਹਾ ਵਾ ਵੀ ਪੰਜਾਹ ਪੰਜਾਹ ਬੰਦੇ ਇੱਕ ਇੱਕ ਵਾਰਡ ਦੇ ਤੁਹਾਡੇ ਨਾਲ ਕੰਟੈਕਟ ਕਰਨ, ਉਹਨਾਂ ਦੀ ਚਾਹੇ ਦਿਨੇ ਹੋਵੇ ਚਾਹੇ ਰਾਤ।
ਪੰਜਾਹ ਨਹੀਂ ਕਿਹਾ, ਪੰਦਰਾਂ ਮੇਨ ਬੰਦਿਆਂ ਦਾ ਅਸੀਂ ਨੰਬਰ ਨੋਟ ਰੱਖਾਂਗੇ ਔਰ ਕਦੇ ਕਿਸੇ ਨੂੰ ਐਮਰਜੈਂਸੀ ਆਉਂਦੀ ਹੈ ਤੇ ਉਹਦਾ ਨੰਬਰ ਮੇਰੇ ਟੈਲੀਫੋਨ 'ਚ ਜ਼ਰੂਰ ਹੋਣਾ ਚਾਹੀਦਾ ਹੈ।
ਏਦਾਂ ਤਾਂ ਨਹੀਂ ਹੋਊਗਾ ਜਿਵੇਂ ਪਹਿਲੇ ਐਮਪੀ ਸੀਗੇ ਜਿਹੜੇ ਫੋਨ ਨਹੀਂ ਚੱਕਦੇ ਸੀ?
ਹੁਣ ਉਹ ਬੀਤ ਗਿਆ ਕੱਲ, ਉਹ ਪਹਿਲੇ ਐਮਪੀ ਦੀ ਗੱਲ ਨਾ ਕਰੋ।
ਇਹ ਰਾਜਾ ਵੜਿੰਗ ਹੈ।
ਚਲੋ, ਉਹ ਸਮਾਂ ਪਤਾ ਲੱਗੇਗਾ, ਆਉਣ ਵਾਲਾ ਸਮਾਂ ਕੀ ਕਹਿੰਦਾ। ਲੋਕ ਕਹਿੰਦੇ ਸੀ ਇੱਕ ਤਰੀਕ ਨੂੰ ਰਾਜਾ ਵੜਿੰਗ ਮਿਲੇਗਾ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਟੈਲੀਫੋਨ ਚੱਕਾਂਗੇ ਨਹੀਂ। ਹਾਂਜੀ, ਮੈਂ ਲੋਕਾਂ ਨੂੰ ਕਹੂੰਗਾ ਕਿ ਲੋਕਾਂ ਨੇ ਸੰਕੇਤ ਦਿੱਤੇ ਕਿ ਆਉਣ ਵਾਲਾ ਕੱਲ ਕਾਂਗਰਸ ਪਾਰਟੀ ਦਾ ਹੈ। ਲੋਕਾਂ ਨੂੰ ਇਹ ਲੱਗਦਾ ਹੈ ਕਿ ਕਾਂਗਰਸ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਪੰਜਾਬ ਦੇ ਲੋਕਾਂ ਦੀ ਕਮਾਂਡ ਸੰਭਾਲ ਸਕਦੀ ਹੈ, ਜਿਹੜੀ ਪੰਜਾਬ ਨੂੰ ਚਲਾ ਸਕਦੀ ਹੈ। ਉਸੇ ਦਾ ਕਾਰਨ ਰਿਹਾ ਕਿ ਅਸੀਂ ਸੱਤ ਸੀਟਾਂ ਤੇ ਸਭ ਤੋਂ ਵੱਡਾ ਵੋਟ ਸ਼ੇਅਰ ਕਾਂਗਰਸ ਪਾਰਟੀ ਦਾ ਹੋਇਆ। ਔਰ ਮੈਨੂੰ ਲੱਗਦਾ ਕਿ ਸਾਨੂੰ ਪੂਰਾ ਹੁਣ ਤਵੱਜੋ ਦੇ ਕੇ ਫੋਕਸ ਕਰਕੇ ਆਉਣ ਵਾਲੀਆਂ ਜਿਹੜੀਆਂ ਚੋਣਾਂ ਉਹਦੀ ਲੜਾਈ ਲੜਨੀ ਚਾਹੀਦੀ ਹੈ। ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਏਗਾ। ਕਿਤੇ ਕੋਈ ਮਾੜੇ ਮੋਟੇ ਗੁੱਸੇ ਗਿਲੇ ਆ, ਉਹਨਾਂ ਨੂੰ ਭੁਲਾ ਕੇ ਅਸੀਂ ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਦੀ ਆਉਣ ਵਾਲੇ ਸਮੇਂ 'ਚ ਗੱਲ ਕਰਾਂਗੇ।
ਟਿਕਟਾਂ ਦਿੱਤੀਆਂ ਜਾਣਗੀਆਂ, ਸਿਫਾਰਸ਼ੀ ਤਾਂ ਨਹੀਂ ਹੋਣਗੀਆਂ? ਜਿਹੜੀ ਟਿਕਟਾਂ ਦਿੱਤੀਆਂ ਜਾਣਗੀਆਂ ਕੌਂਸਲਰ ਨੂੰ ਜਾਂ
ਇਹ ਸਮਾਂ ਦੱਸਾਂਗੇ, ਤੁਹਾਨੂੰ ਦੱਸਣਾ ਨਹੀਂ ਹੈ ਜ਼ਰੂਰੀ।
ਅੱਜ ਰਾਜਾ ਵੜਿੰਗ ਜੀ ਨੇ ਧੰਨਵਾਦ ਸਮਾਰੋਹ ਰੱਖਿਆ। ਇਹ ਇਹ ਅੱਜ ਵਰਕਰਾਂ ਨੇ ਰੱਖਿਆ ਵਾ। ਇਹ ਸਾਰੇ ਵਰਕਰ ਅੱਜ ਇੱਥੇ ਸਾਰਾ ਕਿੰਗ ਪੈਲਸ ਤੁਸੀਂ ਦੇਖੋਗੇ ਭਰਿਆ ਹੋਇਆ। ਦੇਖੋ, ਸਾਡਾ ਸਾਰਾ ਵਾਰਡ, ਵਾਰਡ ਨੰਬਰ ਸਤਵੰਜਾ ਸਾਰਾ ਇਕੱਠਾ ਹੋ ਕੇ ਇੱਥੇ ਆਇਆ।
ਇਹ ਪਹਿਲੀ ਵਾਰੀ ਹੋਇਆ ਹੈ ਵੀ ਕਿਸੇ ਐਮਪੀ ਨੇ ਸਾਡੇ ਕੋਲ ਇੱਥੇ ਆ ਕੇ ਸਮਾਰੋਹ ਮਿਲਣੀ ਰੱਖੀ ਹੋਵੇ, ਤੇ ਅਸੀਂ ਦੇਖੋ ਮਿਲਣੀ ਦੇ ਵਿੱਚ ਸਾਰੇ ਭਰਾ ਇਕੱਠੇ ਹੋ ਕੇ ਖੜੇ ਆ। ਔਰ ਰਾਜਾ ਵੜਿੰਗ ਨੂੰ ਜਿਤਾਉਣ ਦਾ ਕਾਰਨ ਵੀ ਇਹੀ ਹੈ, ਜਿਹੜਾ ਜਿੱਤੇ ਨੇ ਉਹ ਆ ਸਾਰੇ ਦੇ ਸਾਰੇ ਵਰਕਰ ਜਿਹੜੇ ਨੇ ਇਕੱਠੇ ਨੇ, ਔਰ ਸਾਰੇ ਵਰਕਰਾਂ ਨੇ ਦਿਨ ਰਾਤ ਮਿਹਨਤ ਕਰਕੇ ਇੱਕ ਨੰਬਰ ਤੇ ਸਾਡੀ ਕਾਂਗਰਸ ਪਾਰਟੀ ਲੁਧਿਆਣਾ ਦੇ ਵਿੱਚ ਜਿੱਤੀ ਹੈ। ਅਸੀਂ ਇੱਕ ਨੰਬਰ ਤੇ ਆਏ ਆ, ਬਾਕੀ ਸਾਰੀ ਪਾਰਟੀਆਂ ਧਰਾਸ਼ਾਹੀ ਹੋਈਆਂ ਨੇ।
ਵਿਰੋਧੀ ਕਹਿ ਰਹੇ ਆ ਇਹ ਤਾਂ ਸਾਡੀ ਤਾਂ ਸੈਂਟਰ 'ਚ ਸਰਕਾਰ ਆ ਗਈ, ਇਹਨਾਂ ਦਾ ਤਾਂ ਕੁਝ ਵੀ ਨਹੀਂ ਆਇਆ, ਫਾਇਦਾ ਕੀ ਹੋਇਆ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਡੀ ਪੰਜਾਬ 'ਚ ਸਰਕਾਰ ਬਣਨ ਦਿਓ। ਸਾਡੇ ਐਮਪੀ ਸਾਹਿਬ ਉਹਨਾਂ ਜਿਹੜੇ ਜਿਹੜੇ ਐਮਪੀ ਨੇ ਨਾ, ਉਹਨਾਂ ਦੇ ਬਣੇ ਜਿਹੜੇ ਦੋ ਸੌ ਚਾਲੀ ਕੇ ਬਿਆਲੀ, ਉਹਨਾਂ ਤੋਂ ਸਾਰਿਆਂ ਤੋਂ ਭਾਰੀ ਆ ਇਹ ਇਕੱਲਾ ਹੀ।
ਤੇ ਆ- ਆਈ ਹੋਈ ਸਾਰੇ ਮੈਂਬਰਾਂ ਦਾ ਕੀ ਧੰਨਵਾਦ ਕਿਸ ਤਰ੍ਹਾਂ ਕਰੋਗੇ?
ਮੈਂ ਪੂਰੇ ਆਪਣੇ ਜਿਹੜੇ ਸਾਡੇ ਬੂਥ ਮੈਂਬਰ ਦੀ ਕਮੇਟੀ ਸੀਗੀ ਜਾਂ ਮੇਰੇ ਵਾਰਡ 'ਚ ਜਿਹੜੇ ਮੇਰੇ ਭਰਾ ਸੱਜਣ, ਮੇਰੇ ਦੋਸਤ ਸਾਰੇ ਆਏ ਨੇ, ਮੈਂ ਇਹਨਾਂ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਮੇਰੇ ਭਰਾਵਾਂ ਦਾ। ਰਾਜਾ ਵੜਿੰਗ ਜੀ ਵੱਲੋਂ ਵੀ ਧੰਨਵਾਦ ਕਰਦਾ ਵਾਂ ਤੇ ਆਪਣੇ ਵੱਲੋਂ ਵੀ ਧੰਨਵਾਦ ਕਰਦਾ, ਸੁਰਿੰਦਰ ਡਾਬਰ ਜੀ ਵੱਲੋਂ ਵੀ ਧੰਨਵਾਦ ਕਰਦਾ ਇਹਨਾਂ ਸਾਰਿਆਂ ਦਾ।
ਅਗਰ ਤੁਹਾਨੂੰ ਕੋਈ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ, ਕੀ ਜ਼ਿੰਮੇਵਾਰੀ ਨਿਭਾਓਗੇ?
ਠੋਕ ਕੇ ਨਿਭਾਵਾਂਗੇ, ਜਿੱਥੇ ਖੜਾ ਕਰਨਗੇ ਉੱਥੇ ਹੀ ਖੜਾਂਗੇ। ਕਾਂਗਰਸ ਪਾਰਟੀ ਨਾਲ ਹਮੇਸ਼ਾ ਖੜੇ ਆ, ਹਮੇਸ਼ਾ ਖੜੇ ਰਹਾਂਗੇ।
ਇਹ ਤਾਂ ਨਹੀਂ ਹੋਊਗਾ ਫਿਰ ਪਾਰਟੀਆਂ ਵਾਂਗੂ ਅੱਧ ਬਦਲੀ ਹੋਊਗੀ ਕਿਸੇ ਹੋਰ ਪਾਰਟੀ 'ਚ?
ਕਿਸੇ ਹੋਰ ਨੂੰ ਕਿਸੇ ਹੋਰ ਨੂੰ ਇਹ ਕੁਐਸਚਨ ਕੀਤਾ ਜਾਏ ਤਾਂ ਤੁਸੀਂ ਮੰਨ ਸਕਦੇ ਹੋ, ਅਸੀਂ ਦਸ ਦਿਨ, ਬਾਰਾਂ ਦਿਨ, ਪੰਦਰਾਂ ਦਿਨ ਪਹਿਲੇ ਦੇ ਵੀ ਅਸੀਂ ਕੋਈ ਯਾਤਨਾਵਾਂ ਆਪਣੇ ਪਿੰਡੇ ਤੇ ਝੇਲਦੇ ਪਏ ਆ। ਸਾਰੇ ਮਹੱਲੇ ਨੂੰ, ਸਾਰੇ ਸ਼ਹਿਰ ਨੂੰ ਪਤਾ ਵੀ ਮੰਗੇ ਦੇ ਨਾਲ ਕੀ ਹੋਇਆ।